ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਦਿੱਲੀ ਦੇ ਸੀਐਮ Arvind Kejriwal ਨੇ ਅਸਤੀਫਾ ਦੇ ਦਿੱਤਾ ਤੇ ਹੁਣ ਦਿੱਲੀ ਦੀ ਜੋ ਸੀਐਮ ਹੈ ਆਤਿਸ਼ੀ ਬਣ ਚੁੱਕੇ ਨੇ। ਸਾਡੇ ਨਾਲ ਮੈਂਬਰ ਆਫ ਪਾਰਲੀਮੈਂਟ ਜਿਹਨੇ ਗੁਰਮੀਤ ਸਿੰਘ ਮੀਤ ਹੇਅਰ ਇੱਥੇ ਮੌਜੂਦ ਨੇ। ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਇਸ ਅਸਤੀਫੇ ਨੂੰ? ਕਿਉਂਕਿ ਇਸ ਅਸਤੀਫੇ ਦੀ ਮੰਗ ਜੇ ਹੈ ਵਿਰੋਧੀ ਕਈ ਕਈ ਵਾਰ ਕਰ ਚੁੱਕੇ ਨੇ, ਲੇਕਿਨ ਅੱਜ ਅਸਤੀਫਾ ਦਿੱਤਾ, ਇਸ ਦੇ ਉੱਤੇ ਸਵਾਲ ਬਹੁਤ ਸਾਰੇ ਉੱਠ ਗਏ ਨੇ।
ਹੁਣ ਤਾਂ ਜੀ ਵਿਰੋਧੀਆਂ ਨੂੰ ਉਮੀਦ ਹੀ ਨਹੀਂ ਸੀ ਵੀ ਸੀਐਮ ਸਾਹਿਬ ਅਸਤੀਫਾ ਜਿਹੜਾ ਉਹ ਦੇ ਦੇਣਗੇ। ਇਹ ਤਾਂ ਉਹਨਾਂ ਨੂੰ ਇਹ ਗੱਲ ਹਾਜ਼ਮ ਨਹੀਂ ਹੋ ਰਹੀ ਵੀ ਆਏਂ ਯਾਰ ਜੇਲ੍ਹ ਤੋਂ ਆ ਕੇ ਬਾਹਰ ਵੀ ਕੋਈ ਬੰਦਾ ਅਸਤੀਫਾ ਦੇ ਸਕਦਾ ਹੈ ਨਾ। ਇਹ ਉਹਨਾਂ ਨੂੰ ਪਤਾ ਹੈ ਵੀ ਜੋ Arvind Kejriwal ਜੀ ਨੇ ਕਹਿਤਾ ਅਸਤੀਫਾ ਦੇ ਕੇ ਵੀ ਮੈਂ ਕੁਰਸੀ 'ਤੇ ਤਾਂ ਹੀ ਬੈਠੂੰਗਾ ਜੇ ਦਿੱਲੀ ਦੇ ਲੋਕ ਮੈਨੂੰ ਆ ਬਿਠਾਉਣਗੇ, ਜੇ ਮੈਂ ਇਮਾਨਦਾਰ ਹੋਇਆ ਬਿਠਾ ਦੇਣਗੇ, ਨਹੀਂ ਨਹੀਂ ਬਿਠਾਉਣਗੇ। ਅਤੇ ਇਹ ਗੱਲ ਉਹਨਾਂ ਨੂੰ ਪਤਾ ਵੀ ਦਿੱਲੀ ਦੇ ਲੋਕਾਂ 'ਚ ਇਹ ਗੱਲ ਦੀ ਚਰਚਾ ਪਹਿਲਾਂ ਵੀ ਸੀ ਵੀ ਯਾਰ Arvind Kejriwal ਦੇ ਨਾਲ ਧੱਕਾ ਕਰ ਰਹੇ ਆ, ਕਿਉਂਕਿ ਇਹ ਆਮ ਲੋਕ ਹੋਰ ਕੋਈ ਕਦੇ ਕੋਈ ਗੱਲਬਾਤ ਹੋਵੇ, ਕੋਈ ਐਲੀਗੇਸ਼ਨ ਲਾਉਣ ਜਾਂ ਹੋਰ ਕੁਛ ਹੋਵੇ, ਪਰ ਇਹ ਗੱਲ ਕੋਈ ਮੰਨਣ ਲਈ ਤਿਆਰ ਨਹੀਂ ਵੀ Arvind Kejriwal ਜੀ ਬੇਈਮਾਨ ਹੈ। ਅਤੇ ਜਦੋਂ Arvind Kejriwal ਜੀ ਨੇ ਇਹ ਗੱਲ ਕਹਿ ਤੀ ਵੀ ਮੈਂ ਇਹ ਕਹਿ ਕੇ ਲੋਕਾਂ ਜਾਊਂਗਾ, ਤਾਂ ਉੱਦਣ ਦੀਆਂ ਵਿਰੋਧੀਆਂ ਨੂੰ ਭਾਜੜਾਂ ਪਈਆਂ ਪਈਆਂ ਵੀ ਇਸ ਗੱਲ ਦੀ ਤਾਂ ਸਾਡੇ ਕੋਲ ਕੋਈ ਥੱਲੇ ਤੋੜ ਹੀ ਨਹੀਂ ਹੋਣੀ ਅਤੇ ਲੋਕਾਂ 'ਚ ਵੀ ਇਹ ਗੱਲ ਚੱਲਣੀ ਹੈ। ਅਤੇ ਇਹ ਗੱਲ ਇੰਨੀ ਤੇਜ਼ੀ ਨਾਲ ਲੋਕਾਂ 'ਚ ਸਿੰਕ ਹੋ ਰਹੀ ਹੈ ਅਤੇ ਆਉਣ ਵਾਲੇ ਦਿਨਾਂ 'ਚ ਹੋਣੀ ਹੈ ਕਿ ਇੱਕ ਤਰਫ ਜਿਹੜੀ ਆਉਣ ਵਾਲੇ ਦਿਨਾਂ ਦਿੱਲੀ ਦੀ ਇਲੈਕਸ਼ਨ ਜਿਹੜੀ ਹੈ ਉਹ ਹੋ ਜਾਣੀ ਹੈ।
ਅੱਛਾ, ਪਿਊਸ਼ ਗੋਇਲ ਜੀ ਕਹਿੰਦੇ ਨੇ ਕਿ ਚਰਿੱਤਰ ਚੇਂਜ ਨਹੀਂ ਹੁੰਦਾ, ਭਾਵੇਂ ਜੋ ਮਰਜ਼ੀ ਕਰ ਲਓ, ਸੀਐਮ ਬਦਲ ਦਿਓ।
ਅਤੇ ਅਸੀਂ ਤਾਂ ਆਪ ਕਹਿੰਦੇ ਹਾਂ ਜੀ ਚਰਿੱਤਰ ਚੇਂਜ ਨਹੀਂ ਹੁੰਦਾ, ਕਿਉਂਕਿ Arvind Kejriwal ਜਿਹਨੇ ਉੱਨੀ ਸੌ ਛਿਆਨਵੇਂ 'ਚ ਇਨਕਮ ਟੈਕਸ ਕਮਿਸ਼ਨਰ ਦੀ ਕੁਰਸੀ ਤੋਂ ਰਿਜ਼ਾਈਨ ਇਸ ਕਰਕੇ ਦਿੱਤਾ ਹੋਵੇ ਵੀ ਮੈਂ ਲੋਕਾਂ ਦੀ ਸੇਵਾ ਕਰਨੀ ਹੈ, ਮੈਂ ਜਾ ਕੇ ਐਨ ਜੀ ਓ ਚਲਾਉਣੀ ਹੈ, ਮੈਂ ਜਾ ਕੇ ਮਦਰ ਟਰੇਸਾ ਨਾਲ ਵਲੰਟੀਅਰ ਕਰਨਾ, ਉਦੋਂ ਕਿਹੜਾ ਪੰਦਰਾਂ ਸਾਲ ਪਤਾ ਸੀਗਾ ਵੀ ਬਾਅਦ 'ਚ ਜਾ ਕੇ ਮੈਂ ਦਿੱਲੀ ਦਾ ਮੁੱਖ ਮੰਤਰੀ ਬਣ ਜੂ। ਉਹ ਕਿਹੜਾ ਰਾਜਨੀਤੀ 'ਚ ਆਉਣ ਲਈ ਕੁਰਸੀ ਛੱਡ ਕੇ ਆਏ ਸੀ। ਬੜੇ ਅਫਸਰਾਂ ਨੂੰ ਜਦੋਂ ਕੋਈ ਵੱਡੀਆਂ ਪਾਰਟੀਆਂ ਕਹਿ ਦਿੰਦੀਆਂ ਵੀ ਭਾਈ ਤੈਨੂੰ ਐਮ ਐਲ ਏ ਇਲੈਕਸ਼ਨ ਲੜਾਉਣੇ ਆ, ਤੈਨੂੰ ਐਮ ਪੀ ਦੀ ਇਲੈਕਸ਼ਨ ਲੜਾਉਣੇ ਆ, ਤਾਂ ਕੁਰਸੀਆਂ ਛੱਡਦੇ ਦੇਖੇ ਆ। ਕਦੇ ਕੋਈ ਤੁਸੀਂ ਜਵਾਨੀ ਦੇ ਵਿੱਚ ਇਨਕਮ ਟੈਕਸ ਕਮਿਸ਼ਨਰ ਇਸ ਕਰਕੇ ਕੁਰਸੀ ਛੱਡਦਾ ਦੇਖਿਆ ਵੀ ਮੈਂ ਜਾ ਕੇ ਜੀ ਕਿਸੇ ਕਹਿ ਲਓ ਵੀ ਐਨ ਜੀ ਓ ਨਾਲ ਵਲੰਟੀਅਰ ਜਿਹੜਾ ਉਹ ਕਰਨਾ, ਮੈਂ ਜਾ ਕੇ ਲੋਕਾਂ ਦੀ ਸੇਵਾ ਕਰਨੀ ਹੈ? ਪੰਦਰਾਂ ਸਾਲ ਤਾਂ ਐਨ ਜੀ ਓ ਚਲਾਉਂਦੇ ਰਹੇ, ਵਲੰਟੀਅਰ ਕਰਦੇ ਰਹੇ। ਉਦੋਂ ਵੀ ਜਿਹੜੀ ਭਾਵਨਾ ਸੀ ਦੇਸ਼ ਸੇਵਾ ਵਾਲੀ, ਇਮਾਨਦਾਰੀ ਵਾਲੀ, ਅਤੇ ਉਸੇ ਦੇ ਨਾਲ ਇੱਕ ਸਮੀਕਰਨ ਇੱਦਾਂ ਦੇ ਬਣੇ ਵੀ ਉਹਨਾਂ ਰਾਜਨੀਤੀ 'ਚ ਆਉਣਾ ਪਿਆ, ਅਤੇ ਉਸੇ ਸੇਵਾ ਭਾਵਨਾ ਦੇ ਨਾਲ ਪਿਛਲੇ ਗਿਆਰਾਂ ਬਾਰਾਂ ਸਾਲ ਤੋਂ ਦਿੱਲੀ ਦੀ ਸੇਵਾ ਜਿਹੜੀ ਹੈ ਉਹ ਕਰ ਰਹੇ ਆ। ਅਤੇ ਮੈਂ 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 ਉਹੀ ਕਹਿਣਾ ਵੀ ਉਹੀ ਜਿਵੇਂ ਜਿਹੜਾ ਕਹਿਣਾ ਵੀ ਕਰੈਕਟਰ ਚੇਂਜ ਨਹੀਂ ਹੁੰਦਾ, ਸੋ Arvind Kejriwal ਜੀ ਦਾ ਜੋ ਉੱਨੀ ਸੌ ਛਿਆਨਵੇਂ 'ਚ ਕਰੈਕਟਰ ਸੀ ਉਹੀ ਕਰੈਕਟਰ ਜਿਹੜਾ ਉਹ ਅੱਜ ਹੈ, ਅਤੇ ਬੀਜੇਪੀ ਦਾ ਜੋ ਪਹਿਲਾਂ ਕਰੈਕਟਰ ਸੀ ਉਹਨਾਂ ਦੇ ਲੀਡਰਾਂ ਦਾ ਉਹੀ ਜਿਹੜਾ ਉਹ ਅੱਜ ਹੈ।
ਮੀਤ ਜੀ, ਇੱਕ ਸਵਾਲ,
ਪਹਿਲਾਂ ਵੀ ਉਹ ਕੇਵਲ ਤੇ ਕੇਵਲ ਕਮਿਊਨਲ ਰਾਜਨੀਤੀ, ਲੁੱਟ ਖਸੁੱਟ ਦੀ ਰਾਜਨੀਤੀ ਕਰਦੇ ਰਹੇ ਅਤੇ ਅੱਜ ਵੀ ਕੁਛ ਕਰ ਰਹੇ ਆ।
ਇੱਕ ਹੋਰ ਇਲਜ਼ਾਮ ਲਾਇਆ, ਕਹਿੰਦੇ ਮਨੀਸ਼ ਸਿਸੋਦੀਆ ਦੇ ਦਬਾਅ ਦੇ ਹੇਠਾਂ ਹੀ ਬਣਾਇਆ ਗਿਆ। ਪਹਿਲੇ ਵਿਭਾਗ ਮਨੀਸ਼ ਸਿਸੋਦੀਆ ਦੇ ਕਹਿਣ ਦੇ ਦਿੱਤੇ ਗਏ ਸੀ, ਮਨਚਾਹਾ ਸੀਐਮ ਨਹੀਂ ਬਣਾ ਪਾਏ Arvind Kejriwal।
ਇਹ ਤਾਂ ਜੀ ਚਲੋ ਹੁਣ ਵਿਰੋਧੀਆਂ ਨੇ ਕੁਛ ਨਾ ਕੁਛ ਕਹਿਣਾ ਹੀ ਹੈ। ਅਰਵਿੰਦ ਜੀ ਨੇ ਤਾਂ ਜੇਲ੍ਹ 'ਚੋਂ ਵੀ ਜਿਹੜੀ ਚਿੱਠੀ ਲਿਖੀ ਸੀ ਗਵਰਨਰ ਨੂੰ, ਜਿਹਦੇ 'ਚ ਇਹ ਧਮਕੀ ਵੀ ਮਿਲੀ ਵੀ ਭਾਈ ਜੇ ਤੂੰ ਦੁਬਾਰਾ ਚਿੱਠੀ ਲਿਖੀ ਤਾਂ ਤੈਨੂੰ ਤੇਰੇ ਘਰ ਵਾਲੀ ਨਾਲ ਵੀ ਮਿਲਣ ਨਹੀਂ ਦੇਣਾ। ਉਹਦੇ 'ਚ ਵੀ ਉਹਨਾਂ ਨੇ ਕਿਹਾ ਵੀ ਆਤਿਸ਼ੀ ਨੂੰ ਝੰਡਾ ਲਹਿਰਾਉਣ ਜਿਹੜਾ ਉਹ ਦਿੱਤਾ ਜਾਵੇ। ਬਾਕੀ ਆਤਿਸ਼ੀ ਜੀ ਕੈਪੇਬਲ ਹੈ, ਇਮਾਨਦਾਰ ਨੇ ਅਤੇ ਸ਼ੁਰੂ ਤੋਂ ਪਾਰਟੀ ਦੇ ਨਾਲ ਜਿਹੜੇ ਆ ਉਹ ਲੱਗੇ ਹੋਏ ਆ। ਅਤੇ ਮੈਨੂੰ ਲੱਗਦਾ ਵੀ ਜਿੱਦਾਂ ਦਾ ਆਮ ਆਦਮੀ ਪਾਰਟੀ ਦਾ ਸੀ ਐਮ ਚਾਹੀਦਾ, ਜੋ ਮਾਪਦੰਡ ਉਹਦੇ 'ਚ ਚਾਹੀਦੇ ਆ, ਉਹ ਸਾਰੇ ਆਤਿਸ਼ੀ ਜਿਹੜੇ ਆ ਪੂਰੇ ਆ ਉਹ ਕਰਦੇ ਹੈਗੇ। ਅਤੇ ਬਾਕੀ ਅਰਵਿੰਦ ਜੀ ਨੇ ਜਿਹੜਾ ਫੈਸਲਾ ਲਿਆ, ਐਕਚੁਅਲੀ ਇਹ ਵਿਰੋਧੀਆਂ ਨੂੰ ਹਾਜ਼ਮ ਹੀ ਨਹੀਂ ਹੋ ਰਿਹਾ ਵੀ ਐਡਾ ਵੱਡਾ ਫੈਸਲਾ ਕੋਈ ਲੀਡਰ ਕਿਵੇਂ ਜਿਹੜਾ ਉਹ ਲੈ ਸਕਦਾ। ਵਾਪਸ ਆਪਸ ਵਿੱਚ ਗੱਲਾਂ ਬੈਠ ਕੇ ਜੋ ਪੋਲੀਟੀਕਲ ਤੌਰ 'ਤੇ ਵੀ ਕਰਦੇ ਨੇ, ਉਹ ਕਹਿੰਦੇ ਯਾਰ ਮਾਸਟਰ ਸਟ੍ਰੋਕ ਖੇਡ ਗਿਆ ਅਰਵਿੰਦ Kejriwal. ਇਹ ਆਪਸ ਵਿੱਚ ਹੀ ਬੈਠ ਕੇ ਉਹ ਗੱਲਾਂ ਜਿਹੜੀਆਂ ਨੇ ਉਹ ਕਰਦੇ ਆ। ਪਰ ਠੀਕ ਹੈ, ਹੁਣ ਉਹਨਾਂ ਨੂੰ ਕੈਮਰੇ 'ਤੇ ਆ ਕੇ ਗੱਲ ਕਿਵੇਂ ਐਕਸੈਪਟ ਕਰ ਸਕਦੇ ਆ ਵੀ ਭਾਈ ਆਮ ਆਦਮੀ ਪਾਰਟੀ ਨੂੰ ਇਹਦੇ ਨਾਲ ਬਹੁਤ ਵੱਡੀ ਐਜ ਜਿਹੜੀ ਹੈ ਦਿੱਲੀ 'ਚ ਮਿਲੂਗੀ।
ਸਵਾਤੀ ਮਾਲੀਵਾਲ ਦਾ ਕਹਿਣਾ ਕਿ ਅਫਜ਼ਲ ਗੁਰੂ ਦੇ ਪਰਿਵਾਰ ਦੇ ਲਈ ਜੇ ਲੜਾਈ ਲੜੀ, ਉਸ ਨੂੰ ਅੱਜ ਸੀਐਮ ਬਣਾ ਦਿੱਤਾ ਗਿਆ, ਦਿੱਲੀ ਨੂੰ ਅਬ ਹੁਣ ਭਾਗ ਜੇ ਨੇ ਖਰਾਬ ਹੋਣ ਵਾਲੇ ਨੇ। ਕਿਵੇਂ ਵੇਖਦੇ ਹੋ ਸਟੇਟਮੈਂਟ?
ਦੇਖੋ, ਆਤਿਸ਼ੀ ਜੀ ਬਤੌਰ ਐਜੂਕੇਸ਼ਨ ਮਿਨਿਸਟਰ ਜਿਹੜਾ ਦਿੱਲੀ 'ਚ ਕੰਮ ਕਰ ਰਹੇ ਆ, ਲਗਾਤਾਰ ਜਿਹੜਾ ਸਕੂਲਾਂ ਨੂੰ ਜਿਸ ਲੈਵਲ 'ਤੇ ਮਨੀਸ਼ ਸਿਸੋਦੀਆ ਜੀ ਲੈ ਕੇ ਗਏ, ਉਸ ਨੂੰ ਅੱਗੇ ਲਿਜਾਣ 'ਤੇ ਲਗਾਤਾਰ ਜਿਹੜਾ ਕੰਮ ਹੈ ਉਹ ਕਰ ਰਹੇ ਆ। ਜਦੋਂ ਤੋਂ ਆਮ ਆਦਮੀ ਪਾਰਟੀ ਬਣੀ ਆ, ਉਦੋਂ ਜਿਹੜਾ ਪਾਰਟੀ ਦੇ ਨਾਲ ਜਿਹੜਾ ਉਹ ਲੱਗੇ ਹੋਏ ਆ, ਹੈ ਨਾ। ਅਤੇ ਹੁਣ ਜਿਹੜੇ ਜਦੋਂ ਸਵਾਤੀ ਮਾਲੀਵਾਲ ਜੀ ਨੂੰ ਜਿਹੜੀ ਪਾਰਟੀ ਨੇ ਰਾਜ ਸਭਾ ਮੈਂਬਰ ਬਣਾਇਆ, ਉਦੋਂ ਵੀ ਆਤਿਸ਼ੀ ਜੀ ਇੱਥੇ ਮਿਨਿਸਟਰ ਸੀ ਸਰਕਾਰ ਦੇ ਵਿੱਚ, ਅਤੇ ਆਤਿਸ਼ੀ ਨਾਲ ਸਵਾਤੀ ਮਾਲੀਵਾਲ ਜੀ ਜਿਹੜਾ ਕੰਮ ਹੈ ਉਹ ਕਰਦੇ ਰਹੇ ਆ। ਠੀਕ ਹੈ, ਪਤਾ ਨਹੀਂ ਕਿਵੇਂ ਐਡੀਆਂ ਐਡੀਆਂ ਪਾਰਟੀ ਤੋਂ ਕੁਰਸੀਆਂ ਲੈ ਕੇ, ਏਡੇ ਏਡੇ ਅਹੁਦੇ ਲੈ ਕੇ ਕਿਵੇਂ ਰਾਤੋਂ ਰਾਤ ਬੰਦਿਆਂ ਦੇ ਜਿਹੜੇ ਕਿਰਦਾਰ ਨੇ ਉਹ ਬਦਲ ਜਾਂਦੇ ਆ। ਅਤੇ ਹੁਣ ਸਾਰੀਆਂ ਗੱਲਾਂ ਲੋਕਾਂ ਦੇ ਸਾਹਮਣੇ ਆ ਵੀ ਕੌਣ ਕਿਹੜੀ ਪਾਰਟੀ ਦੇ ਕਹਿਣ 'ਤੇ ਜਿਹੜੀ ਬਿਆਨਬਾਜ਼ੀ ਉਹ ਕਰ ਰਿਹਾ।
ਲਾਸਟ ਸਵਾਲ ਹੈਗਾ, ਦਿੱਲੀ ਨੂੰ ਤੀਸਰੀ ਤੀਜੀ ਮਹਿਲਾ ਸੀਐਮ ਮਿਲੀ ਹੈ, ਕਿਵੇਂ ਵੇਖਦੇ ਹੋ ਉਸ ਚੀਜ਼?
ਦੇਖੋ, ਅਸੀਂ ਤਾਂ ਇਸ ਗੱਲ ਦੇ ਸ਼ੁਰੂ ਤੋਂ ਗਵਾਹੀ ਭਰਦੇ ਹਾਂ ਅਤੇ ਗੱਲ ਨਾਲ ਸਹਿਮਤ ਹਾਂ ਕਿ ਵੱਧ ਤੋਂ ਵੱਧ ਜਿਹੜੀ ਨੁਮਾਇੰਦਗੀ ਉਹ ਔਰਤਾਂ ਨੂੰ ਜਿਹੜੀ ਆ ਉਹ ਮਿਨਿਸਟਰੀਜ਼ ਦੇ ਵਿੱਚ ਵੀ ਅਤੇ ਉਹ ਜਿਹੜੇ ਅਹੁਦੇ ਆ ਚੇਅਰਮੈਨੀਆਂ ਦੇ ਵਿੱਚ ਵੀ ਮਿਲਣੀ ਚਾਹੀਦੀ ਹੈ, ਹੈ ਨਾ। ਅਤੇ ਅਸੀਂ ਤਾਂ ਇੱਥੇ ਮੋਹਾਲੀ ਵੀ ਸਾਡੇ ਜਿਹੜੇ ਪਲੈਨਿੰਗ ਬੋਰਡ ਦੇ ਚੇਅਰਮੈਨ ਪ੍ਰਭਜੋਤ ਕੌਰ ਜਿਹੜੇ ਆ ਉਹ ਲਗਾਏ ਹੋਏ ਨੇਗੇ, ਅਤੇ ਉੱਥੇ ਵੀ ਦਿੱਲੀ ਵੀ ਆਤਿਸ਼ੀ ਜੀ ਨੂੰ ਪਹਿਲਾਂ ਮਿਨਿਸਟਰ ਜਿਹੜਾ ਉਹ ਬਣਾਇਆ ਹੋਇਆ ਸੀਗਾ। ਸੋ ਇੱਕ ਮਹਿਲਾ ਬਣੀ ਹੈ ਅਤੇ ਮੈਨੂੰ ਲੱਗਦਾ ਵੀ ਇਹਦੇ ਨਾਲ ਜਿਹੜੇ ਮੋਟੀਵੇਸ਼ਨ ਜਿਹੜੀਆਂ ਨਵੀਆਂ ਬੱਚੇ ਆ, ਜਿਹੜੇ ਕੋਈ ਪੋਲੀਟਿਕਸ ਵੀ ਆਉਣਾ ਚਾਹੁੰਦੇ ਆ, ਕੁੜੀਆਂ ਨੇ, ਉਹਨਾਂ ਨੂੰ ਜਿਹੜੀ ਮੋਟੀਵੇਸ਼ਨ ਆ ਉਹ ਮਿਲੂਗੀ।
ਤਾਂ ਇਹ ਸੀ ਸਾਡੇ ਨਾਲ ਗੁਰਮੀਤ ਸਿੰਘ ਮੀਤ ਹੇਅਰ, ਜੋ ਦੱਸ ਰਹੇ ਸਨ ਕਿ ਆਉਣ ਵਾਲੇ ਸਮਾਂ ਦੇ ਵਿਚਕਾਰ ਜੇ ਹੈ ਕੁੜੀਆਂ ਦੀ ਭਾਗੀਦਾਰੀ ਜੇ ਹੈ ਹੋਰ ਵੀ ਮਜ਼ਬੂਤ ਹੋਏਗੀ, ਮੋਟੀਵੇਸ਼ਨ ਮਿਲੇਗੀ। ਸਭ ਤੋਂ ਵੱਡੀ ਗੱਲ ਹੈ ਜੇ ਮਾਸਟਰ ਸਟ੍ਰੋਕ ਖੇਡਿਆ ਗਿਆ, ਇਸ ਮਾਸਟਰ ਸਟ੍ਰੋਕ ਦੇ ਆਉਣ ਵਾਲੇ ਦਿਨਾਂ ਦੇ ਵਿਚਕਾਰ ਕੀ ਪਾਏ ਨੇ ਨਜ਼ਰ ਆਉਂਦੇ ਨੇ। ਕੈਮਰਾਮੈਨ ਗਣੇਸ਼ ਦੇ ਨਾਲ ਨੀਰੂ ਬਿਜਲਵਾਨ, DainikSavera ਟੀਵੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।